ਸਤਿ ਸ਼੍ਰੀ ਅਕਾਲ, ਮੈਂ ਹਾਂ ਆਰਤੀ, SMZ News ਦੇ ਦਰਸ਼ਕਾਂ ਦਾ ਸਵਾਗਤ ਹੈ। ਚਰਚਾ ਦਾ ਵਿਸ਼ਾ ਪ੍ਰੋਗਰਾਮ ਲੈ ਕੇ ਇੱਕ ਵਾਰ ਫਿਰ ਰੂਬਰੂ ਹੋਏ ਹਾਂ ਤੁਹਾਡੇ ਸਾਹਮਣੇ ਤੇ ਮੇਰੇ ਨਾਲ ਮੇਰੇ ਸੀਨੀਅਰ ਸੰਵਾਦਦਾਤਾ ਰਜੇਸ਼ਿੰਦਰ ਜੀ ਜੁੜ ਰਹੇ ਨੇ। ਗੱਲ ਅਹਿਮ ਮੁੱਦਿਆਂ ਤੇ ਕਰਾਂਗੇ ਕਿਉਂਕਿ ਬਹੁਤ ਹੀ ਖਾਸ ਗੱਲਾਂ ਜਿਹੜੀਆਂ ਨੇ ਤੁਹਾਡੇ ਲਈ ਜ਼ਰੂਰੀ ਨੇ, ਜਾਣਨੀਆਂ ਜ਼ਰੂਰੀ ਨੇ, ਸਾਡੇ ਲਈ ਵੀ ਇਹ ਜਾਣਕਾਰੀ ਤੁਹਾਡੇ ਲਈ ਸਾਂਝੀ ਕਰਨੀ ਜ਼ਰੂਰੀ ਹੈ। ਤੇ ਸਭ ਤੋਂ ਪਹਿਲਾਂ ਸਵਾਗਤ ਕਰ ਲੈਂਦੇ ਹਾਂ ਸਰ ਦਾ। ਸਰ ਜੀ, ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਸਰ, ਸਭ ਤੋਂ ਅੱਜ ਜੇਕਰ ਅਸੀਂ ਪੰਜਾਬ ਸੂਬੇ ਦੀ ਗੱਲ ਕਰੀਏ, ਜਿਹੜਾ ਅਹਿਮ ਮੁੱਦਾ ਬਣਿਆ ਹੋਇਆ ਹੈ ਕਿ ਪੰਜਾਬ ਦੇ ਵਿੱਚ ਪਹਿਲੀ ਵਾਰ ਖਣਿਜ ਪਦਾਰਥ ਜਿਹੜਾ ਪਾਇਆ ਗਿਆ ਹੈ ਪੋਟਾਸ਼, ਤੋਂ ਇਹ ਅਹਿਮ ਖਬਰ ਜਿਹੜੀ ਹੈ ਕਾਫੀ ਜ਼ਿਆਦਾ ਹਾਈਲਾਈਟ ਹੋ ਰਹੀ ਹੈ। ਕਿਸ ਤਰ੍ਹਾਂ ਦੇਖਦੇ ਹੋ ਤੁਸੀਂ, ਕਿਉਂਕਿ ਹੁਣ ਤੱਕ ਤਾਂ ਪੰਜਾਬ ਸੀ ਦੂਜੇ ਸ਼ਹਿਰਾਂ ਦੇ ਉੱਤੇ ਨਿਰਭਰ ਸੀਗਾ ਪੋਟਾਸ਼ ਦੇ ਮਾਮਲੇ 'ਚ?
ਤੇ ਇਹ ਬੜੀ ਵੱਡੀ ਡਿਵੈਲਪਮੈਂਟ ਹੈ ਕਿਉਂਕਿ ਇੱਕ ਬਹੁਤ ਤਗੜਾ ਇਹ ਨੈਚੁਰਲ ਰਿਸੋਰਸ ਹੈਗਾ ਜਿਹਨੂੰ 1980 ਤੋਂ ਜੀਓਲੋਜੀਕਲ ਸਰਵੇ ਆਫ ਇੰਡੀਆ ਕੋਸ਼ਿਸ਼ ਕਰ ਰਿਹਾ ਹੈ ਕਿ ਕਿਸੇ ਤਰੀਕੇ ਨਾਲ ਹਿੰਦੁਸਤਾਨ 'ਚ ਅਲੱਗ-ਅਲੱਗ ਜਗ੍ਹਾ ਤੋਂ ਇਹ ਸਾਨੂੰ ਪੋਟਾਸ਼ੀਅਮ ਮਿਲ ਜਾਵੇ। ਔਰ ਪੋਟਾਸ਼ੀਅਮ ਇਹ ਹੁਣ ਜਾ ਕੇ ਇੱਕ ਅੱਧੇ ਦਿਨ ਤੱਕ ਪਹਿਲਾਂ ਪੰਜਾਬ ਦੇ ਦੋ ਜ਼ਿਲ੍ਹਿਆਂ ਦੇ ਵਿੱਚ 18 ਕਿਲੋਮੀਟਰ ਦੇ ਰਕਬੇ 'ਚ, ਫਾਜ਼ਿਲਕਾ ਔਰ ਮੁਕਤਸਰ ਸਾਹਿਬ ਦੇ ਆਲੇ ਦੁਆਲੇ ਦੇ ਪਿੰਡਾਂ ਦੇ ਵਿੱਚੋਂ 450 ਫੁੱਟ ਡੂੰਘੀ, 400 450 ਮੀਟਰ ਡੂੰਘੀ ਡੂੰਘਾਈ ਕਰਕੇ, ਡਰਿਲਿੰਗ ਕਰਕੇ ਉਹਨਾਂ ਚੋਂ ਇਹ ਪਾਇਆ ਗਿਆ ਵੀ ਪੋਟਾਸ਼ ਇੱਥੇ ਮਿਲੇਗਾ ਔਰ ਪੋਟਾਸ਼ ਕਨਫਰਮ ਹੋ ਗਿਆ। ਜਿਹੜੇ ਮਿਨਿਸਟਰ ਹੈਗੇ ਪੰਜਾਬ ਦੇ, ਮਾਈਨਿੰਗ ਮਿਨਿਸਟਰ ਬਰਿੰਦਰ ਗੋਇਲ ਸਾਹਿਬ, ਉਹਨਾਂ ਨੇ ਇਸ ਚੀਜ਼ ਦੀ ਕਨਫਰਮੇਸ਼ਨ ਕਰਤੀ ਹੈਗੀ ਆ। ਔਰ ਹਿੰਦੁਸਤਾਨ ਜਿਹੜਾ ਹੈ ਆਪਣਾ 5 ਮਿਲੀਅਨ ਜਾਂ 50 ਲੱਖ ਟਨ ਸਾਨੂੰ ਬਾਹਰਲੇ ਮੁਲਕਾਂ ਚੋਂ ਇੰਪੋਰਟ ਕਰਨਾ ਪੈਂਦਾ, ਹਾਲਾਂਕਿ ਆਪਣੇ 10 ਸਟੇਟਾਂ ਵਿੱਚੋਂ ਇਹਦੀ ਖੁਦਾਈ ਹੋ ਕੇ ਪੋਟਾਸ਼ੀਅਮ ਕੱਢਦੇ ਆ। ਤੇ ਇਹ ਬੜੀ ਵੱਡੀ ਇੱਕ ਚੰਗੀ ਡਿਵੈਲਪਮੈਂਟ ਆਪਾਂ ਮੰਨ ਸਕਦੇ ਹਾਂ।
ਜੀ ਸਰ, ਪੋਟਾਸ਼ ਚਲੋ ਠੀਕ ਹੈ, ਹੁਣ ਜਿੱਥੇ ਵੀ ਇਹ ਜਿਹੜੀ ਵੀ ਜ਼ਮੀਨ ਤੇ ਪਾਇਆ ਗਿਆ, ਪਰ ਜੇਕਰ ਉਹ ਕਿਸੇ ਦੀ ਜ਼ਮੀਨ ਤੇ ਪਾਇਆ ਜਾਂਦਾ ਹੈ ਤੇ ਕੀ ਉਹਦੇ ਤੇ ਪ੍ਰਭਾਵ ਪਏਗਾ, ਉਹਦੀ ਜ਼ਮੀਨ ਤੇ ਕੋਈ ਪ੍ਰਭਾਵ ਪਊਗਾ?
ਬਿਲਕੁਲ। ਬਿਲਕੁਲ, I appreciate your apprehension. ਬੜੀ ਵਧੀਆ ਗੱਲ ਕੀਤੀ ਕਿ ਕੋਈ ਵੀ ਬੰਦਾ ਦਿਮਾਗ 'ਚ ਗੱਲ ਆਏਗੀ ਸਾਡੀ ਜ਼ਮੀਨ ਨਾ ਪੱਟ ਲੈ ਜਾਣ।
ਜੀ ਜੀ ਬਿਲਕੁਲ।
ਇਹਦਾ ਜ਼ਮੀਨ ਨੂੰ ਐਕਵਾਇਰ ਕਰਨ ਨਾਲ ਕੋਈ ਲੈਣ ਦੇਣ ਨਹੀਂ ਹੈ। ਜੇ ਕੋਈ ਵੀ ਇਹਦਾ ਮਾੜਾ ਇੰਪੈਕਟ ਕਿਸਾਨ ਦੀ ਜ਼ਮੀਨ ਤੇ ਨਹੀਂ ਹੋਣ ਵਾਲਾ। ਕਿਸਾਨਾਂ ਨੂੰ ਇਹ ਤੁਹਾਡਾ ਸਵਾਲ ਹੀ ਆਪਣੇ ਆਪ ਕਿਸਾਨਾਂ ਦਾ ਜਿਹੜਾ ਖਦਸ਼ਾ ਉਹਦਾ ਜਵਾਬ ਤੁਸੀਂ ਆਪਣੇ ਆਪ ਹੀ ਸਵਾਲ ਬੜਾ ਵਧੀਆ ਕੀਤਾ। ਉਹ ਇਹ ਕਿਸੇ ਕਿਸਾਨ ਦੀ ਨਾ ਤਾਂ ਕੋਈ ਜ਼ਮੀਨ ਲਈ ਜਾਣੀ ਹੈ, ਥੋੜੀ ਜਿਹੀ ਜਗ੍ਹਾ 'ਚ ਡਰਿਲਿੰਗ ਹੋਣੀ ਹੈ ਤੇ ਮਾੜਾ ਮੋਟਾ ਜੇ ਕਿਸਾਨ ਦਾ ਕੋਈ ਫਰਕ ਪੈਂਦਾ, ਈਜ਼ੀਲੀ ਗਵਰਨਮੈਂਟ ਉਹਨੂੰ ਕੰਪਨਸੇਟ ਕਰ ਦੇਗੀ, ਲੇਕਿਨ ਕਿਸਾਨ ਦੀ ਜ਼ਮੀਨ ਜਾਂ ਉਹਦੀ ਖੇਤੀਬਾੜੀ ਤੇ ਤਾਂ ਕੋਈ ਪ੍ਰਭਾਵ ਨਹੀਂ ਪਏਗਾ। ਰੈਦਰ ਗਵਰਨਮੈਂਟ ਉਹਨੂੰ ਕੰਪਨਸੇਟ ਕਰੇਗੀ। ਔਰ ਇਹਦਾ ਮੇਜਰ ਜਿਹੜਾ ਯੂਜ਼ ਹੈ, ਯੂਜ਼ਫੁਲ ਸਾਰਿਆਂ ਵਾਸਤੇ ਹੀ ਆ, ਕਿਉਂਕਿ ਕੋਈ ਵੀ ਖਾਦ ਇਹਦੇ ਤੋਂ ਬਿਨਾਂ ਨਹੀਂ ਬਣ ਸਕਦੀ। ਇੱਕ ਨੈਚੁਰਲ ਮਿਨਰਲ ਵੀ ਹੈ, ਥੋੜਾ ਜਿਹਾ ਇਹਦੇ ਚ ਕੈਮੀਕਲ ਕੰਪੋਨੈਂਟ ਵੀ ਹੈ।
ਬਿਲਕੁਲ, ਜਿਸ ਤਰ੍ਹਾਂ ਤੁਸੀਂ ਕਿਹਾ ਕਿ ਇੱਕ ਨੈਚੁਰਲ ਹੈਗਾ ਹਨਾ, ਤੇ ਕਈ ਵਾਰ ਅਸੀਂ ਹੁਣ ਦੇਖਦੇ ਹਾਂ ਕਿ ਖਾਦ ਜਿਹੜੀ ਹੁੰਦੀ ਹੈ ਕਾਫੀ ਜ਼ਿਆਦਾ ਮਾਤਰਾ ਦੇ ਵਿੱਚ ਯੂਰੀਆ ਵਗੈਰਾ ਯੂਜ਼ ਕੀਤਾ ਜਾਂਦਾ ਹੈ, ਤਾਂ ਕੀ ਦੂਸਰੀ ਖਾਦ ਜੋ ਯੂਰੀਆ ਯੂਜ਼ ਕਰਦੇ ਆ ਕੁਝ ਫਰਕ ਪਏਗਾ ਉਸ ਦੇ ਵਿੱਚ? ਇਹਦੀ ਕਿੰਨੀ ਕੁ ਮਾਤਰਾ ਯੂਜ਼ ਹੋਏਗੀ ਜੋ ਸਾਡੀ ਬਾਡੀ ਲਈ ਵੀ ਅੱਛੀ ਹੋਵੇ ਤੇ ਹਾਨੀਕਾਰਕ ਵੀ ਨਾ ਹੋਵੇ?
ਦੇਖੋ, ਇਹ ਮਿਨਰਲ ਹੈ, ਜਿੱਦਾਂ ਬਾਡੀ ਆਪਣੀ ਨੂੰ ਆਇਰਨ ਵੀ ਚਾਹੀਦਾ ਹੁੰਦਾ ਹੈ, ਇਦਾਂ ਹੀ ਕਰਕੇ ਜਿਹੜੀ ਆਪਾਂ ਇਹ ਜ਼ਮੀਨ ਦੀ ਕੁਆਲਿਟੀ ਨੂੰ ਵੀ ਇੰਪਰੂਵ ਕਰਦਾ। ਆਫਟਰ ਆਪਾਂ ਕਿਸੇ ਜ਼ਮੀਨ ਨੂੰ ਲਗਾਤਾਰ 100 200 ਸਾਲ ਤੋਂ, 500 1000 ਸਾਲ ਤੋਂ ਵਰਤੀ ਜਾ ਰਹੇ ਹਾਂ, ਵਰਤੀ ਜਾ ਰਹੇ, ਵਰਤੀ, ਉਹਦੀ ਹੈਲਥ ਤਾਂ ਚੈੱਕ ਕਰਨੀ ਹੁੰਦੀ ਹੈ ਨਾ। ਸੋ ਇਹ ਗਵਰਨਮੈਂਟ ਨੇ ਇੱਕ ਸਪੈਸ਼ਲ ਸਕੀਮਾਂ ਚਲਾਈਆਂ ਕਿ ਤੁਸੀਂ ਕੋਈ ਵੀ ਚੀਜ਼ ਉਗਾਉਣ ਤੋਂ ਪਹਿਲਾਂ ਮਿੱਟੀ ਟੈਸਟ ਕਰਾਓ। ਜਦੋਂ ਵੀ ਮਿੱਟੀ ਟੈਸਟ ਹੁੰਦੀ, ਜਿਹਨੂੰ ਸੋਇਲ ਟੈਸਟਿੰਗ ਕਹਿ ਲੈਂਦੇ ਆ, ਅੱਜ ਕੱਲ੍ਹ ਤਾਂ ਥਾਂ ਥਾਂ ਤੇ ਵੱਲੋਂ ਹਰ ਪਿੰਡਾਂ ਦੇ ਆਸ-ਪਾਸ ਕਿਤੇ ਇਲਾਕਾ 'ਚ ਸੋਇਲ ਟੈਸਟਿੰਗ ਸੈਂਟਰਸ ਖੁੱਲ੍ਹੇ ਆ, ਮਿੱਟੀ ਨੂੰ ਚੈੱਕ ਕਰਨ ਮਿੱਟੀ 'ਚ ਤੱਤ ਕਿੰਨੇ ਆ। ਜਿਹੜਾ ਪੋਟਾਸ਼ ਹੈ, ਮਿੱਟੀ ਦਾ ਇੱਕ ਬਹੁਤ ਵੱਡਾ ਤੱਤ ਹੈ। ਜੇ ਉਹਦੀ ਕਮੀ ਹੈਗੀ ਸੀ ਤਾਂ ਹੀ ਉਹ ਸਰਕਾਰ ਇਹਨਾਂ ਨੂੰ ਦਿੰਦੀ ਸੀਗੀ ਖਾਦ, ਤਾਂ ਕਿ ਜਿਹਨੂੰ ਫਰਟੀਲਾਈਜ਼ ਕਹਿ ਦਿੰਦੇ ਆ, ਫਰਟੀਲਾਈਜ਼ ਦੇ ਵਿੱਚ ਬਣਾਉਣ ਦੇ ਵਿੱਚ ਪੋਟਾਸ਼ ਦਾ, ਪੋਟਾਸ਼ੀਅਮ ਦਾ ਬਹੁਤ ਵੱਡਾ ਹੱਥ ਹੈ ਔਰ ਇਹ ਕੰਪਨਸੇਟ ਕਰੇਗੀ ਸਾਰੇ ਹੀ ਆਪਣੇ ਦੇਸ਼ ਨੂੰ। ਜੇ ਪੰਜਾਬ 'ਚ ਇਹਦੀ ਸ਼ੁਰੂਆਤ ਹੋਈ ਹੈ ਤਾਂ ਮੈਨੂੰ ਲੱਗਦਾ ਕਿ ਆਉਣ ਵਾਲੇ ਹੋਰ ਖਿੱਤਿਆਂ ਦੇ ਵਿੱਚ ਆਹ ਜਿਹੜਾ ਮਿਨਰਲ ਹੈਗਾ, ਉਹ ਲਾਹੇਵੰਦ ਹੋਏਗਾ।
ਅੱਛਾ ਸਰ, ਇੱਕ ਚੀਜ਼ ਹੋਰ, ਹੁਣ ਪੋਟਾਸ਼ ਠੀਕ ਹੈ ਜੇ ਪੰਜਾਬ ਦੇ ਵਿੱਚ ਮਿਲਿਆ, ਹਲੇ ਤੱਕ ਤਾਂ ਦੂਜੇ ਮੁਲਕਾਂ ਤੇ ਅਸੀਂ ਨਿਰਭਰ ਸੀ ਕਿ ਉੱਥੋਂ ਦੀ ਮੰਗਵਾਉਂਦੇ ਸੀਗੇ। ਕੀ ਹੁਣ ਜਦੋਂ ਇਹ ਚੀਜ਼ ਆਪਣੇ ਪੰਜਾਬ ਦੇ ਵਿੱਚ ਹੋਰ ਮਤਲਬ ਪੋਟਾਸ਼ ਦੀ ਉਹ ਕੀਤੀ ਜਾਏਗੀ ਖੁਦਾਈ, ਤਾਂ ਕੀ ਰੋਜ਼ਗਾਰ ਤੇ ਵੀ ਕੁਝ ਅਸਰ ਪਏਗਾ?
ਬਿਲਕੁਲ ਬਿਲਕੁਲ ਬਿਲਕੁਲ, ਇੰਪਲਾਈਡ ਅੰਡਰਸਟੂਡ ਹੈ ਗੱਲ ਕਿ ਜਦੋਂ ਕੋਈ ਇਨੋਵੇਸ਼ਨ ਨਵੀਂ ਹੁੰਦੀ ਹੈ ਜਾਂ ਨਵੀਂ ਕੋਈ ਚੀਜ਼ ਆਉਂਦੀ, ਉਹਦੇ ਨਾਲ 10 ਕਿਸਮ ਦੇ ਹੋਰ ਨਵੇਂ ਰੋਜ਼ਗਾਰ ਪੈਦਾ ਹੁੰਦੇ ਆ। ਨਹੀਂ ਤੇ ਲੋਕ ਭੀੜ ਇੱਕੇ ਪਾਸੇ ਤੁਰੀ ਜਾਂਦੀ ਹੈ ਵੀ ਸਾਰੇ ਉੱਧਰ ਚਲੋ, ਜਿਵੇਂ ਹੁਣ ਡੰਕੀਆਂ ਦਾ ਤੁਸੀਂ ਦੇਖਿਆ ਵੀ ਉੱਥੇ ਚਲੇ ਗਏ ਤੇ ਮੁੜ ਕੇ ਵਾਪਸ ਆ ਗਏ।
ਮੁੜ ਕੇ ਵਾਪਸ ਆ
ਇੱਕ ਮਗਰ ਜਿਹੜਾ ਭੀੜ ਹੈ ਜਿਹੜਾ ਉਹ ਸਾਰੇ ਇੱਕ ਪਾਸੇ ਤੁਰੇ ਜਾਂਦੇ ਆ। ਹੁਣ ਨਵਾਂ ਸਟਾਰਟਅਪਸ, ਨਵੀਆਂ ਚੀਜ਼ਾਂ ਆਉਣਗੀਆਂ, ਲੋਕਾਂ ਨੂੰ ਮਜਬੂਰ ਵੀ ਹੋਣਾ ਪਏਗਾ ਕਿ ਤੁਸੀਂ ਨਵੀਂ ਚੀਜ਼ ਵੱਲ ਧਿਆਨ ਦਿਓ, ਕਿਉਂਕਿ ਐਕਚੁਅਲੀ ਸਾਡੇ ਹਿੰਦੁਸਤਾਨ 'ਚ ਇੱਕ ਥੋੜ੍ਹੀ ਜਿਹੀ ਟ੍ਰੈਜੇਡੀ ਹੈ ਜਾਂ ਮਿਸਫੋਰਚੂਨ ਇਹ ਹੈਗਾ ਕਿ ਮੀਡੀਆ ਦਾ ਟ੍ਰੈਂਡ ਸਿਰਫ ਇੱਕ ਪਾਸੇ ਤੁਰੇ ਜਾਂਦੇ ਸਾਰੇ ਮੀਡੀਆ ਵਾਲੇ ਵੀ।
ਜੀ ਬਿਲਕੁਲ।
ਉਹ ਸਿਰਫ ਇਹੀ ਦੇਖਦੇ ਸੋ ਇੰਟਰਸਟਿੰਗ ਕੀ ਟੈਂਪਰੇਰੀ ਕੀ ਆ, ਜਿਹੜੀ ਉਹਦੀ ਫਰੂਟਫੁਲਨੈਸ ਹੈਗੀ ਆ ਉਹ ਦੇਖਣ ਦੀ ਲੋੜ ਆ ਕਿ ਮੀਡੀਆ ਦਾ ਟ੍ਰੈਂਡ TRP ਨਾਲੋਂ ਜਿਹੜੀ ਯੰਗ ਪੀੜ੍ਹੀ ਨੂੰ ਨਵੀਂ ਨਵੀਆਂ ਚੀਜ਼ਾਂ ਦੱਸੇ, ਪ੍ਰੋਡਕਟਿਵ ਚੀਜ਼ਾਂ, ਨਵੀਆਂ ਆਈਡੀਆਜ਼ ਦੱਸੇ, ਨਾ ਕਿ ਉਹ ਜਿਹੜੀ ਫੂਹੜਬਾਜੀ ਆ ਉਹਦੇ ਵਿੱਚੋਂ। ਮੇਰੇ ਹਿਸਾਬ ਨਾਲ ਇਹ ਚੰਗੀ ਮੂਵ ਹੈ, ਲੇਕਿਨ ਇਹਨੂੰ ਮੀਡੀਆ ਦੇ ਵਿੱਚ ਕੋਈ ਜ਼ਿਆਦਾ ਸਪੇਸ ਨਹੀਂ ਮਿਲੀ।
ਤੁਸੀਂ ਨਾ ਡੰਕੀਆਂ ਦੀ ਗੱਲ ਵੀ ਕੀਤੀ ਹੈ, ਜਿਸ ਤਰ੍ਹਾਂ ਅਮਰੀਕਾ ਤੋਂ ਠੀਕ ਹੈ 104 ਭਾਰਤੀਆਂ ਨੂੰ ਡਿਪੋਰਟ ਕਰਕੇ ਭੇਜਿਆ ਗਿਆ ਹੈ, ਤੇ ਮੇਰੇ ਮਾਈਂਡ 'ਚ ਇੱਕ ਸਵਾਲ ਆਇਆ ਤੇ ਕਈ ਯੂਜ਼ਰਸ ਮੈਂ ਖਬਰਾਂ ਦੇ ਵਿੱਚ ਵੀ ਪੜ੍ਹੀਆਂ, ਉਹਨਾਂ ਦੇ ਵੱਲੋਂ ਜਿਹੜੇ ਵਾਪਸ ਆਏ ਨੇ ਨਾ, ਟਿੱਚਰਾਂ ਵੀ ਕੀਤੀਆਂ ਜਾ ਰਹੀਆਂ ਉਹਨਾਂ ਦੇ ਉੱਪਰ ਕਿ ਤੁਸੀਂ ਗਲਤ ਤਰੀਕੇ ਨਾਲ ਗਏ ਸੀ, ਹੋਰ ਸਵਾਦ ਲੈ ਲਓ ਜਾ ਕੇ ਡੰਕੀ ਲਾ ਕੇ, ਜੇ ਸਹੀ ਤਰੀਕੇ ਨਾਲ ਗਏ ਹੁੰਦੇ ਤਾਂ ਅੱਜ ਇਹ ਦਿਨ ਨਾ ਦੇਖਣਾ ਪੈਂਦਾ। ਤੇ ਇੱਕ ਯੂਜ਼ਰਸ ਨੂੰ ਮੈਂ ਦੇਖਿਆ, ਉਹ ਕਹਿੰਦੇ ਪਏ ਨੇ ਕਿ ਠੀਕ ਹੈ ਕਿ ਚਲੋ ਵਾਪਸ ਆ ਗਏ ਹਨਾ, ਕਿਤੇ ਨਾ ਕਿਤੇ ਮੋਦੀ ਜੀ ਠੀਕ ਹੈ ਟਰੰਪ ਦੇ ਉੱਤੇ ਜਾ ਕੇ ਮਿਲ ਕੇ ਬਹੁਤ ਜ਼ਿਆਦਾ ਮਾਣ ਮਹਿਸੂਸ ਕਰਦੇ ਸੀਗੇ ਕਿ ਉਹਨਾਂ ਨੇ ਇੱਕ ਨਾਰਾ ਵੀ ਦਿੱਤਾ ਸੀਗਾ ਸਪੀਚ ਦੇ ਕਿ ਅਬ ਕੀ ਬਾਰ ਟਰੰਪ ਕੀ ਸਰਕਾਰ, ਤਾਂ ਕਿਤੇ ਨਾ ਕਿਤੇ ਉਹ ਵੀ ਫਿੱਕਾ ਪੈ ਗਿਆ।
ਬਿਲਕੁਲ ਪਿਆ।
ਤੇ ਦੂਸਰਾ ਜਿਹੜੇ ਹੁਣ ਅਸੀਂ ਉਹਦੇ ਟਿੱਚਰਾਂ ਕਰਾਂਗੇ ਜਿਹੜੇ ਵਾਪਸ ਆਏ ਨੇ, ਕਈ ਭੱਜ ਗਏ, ਕਈ ਐਸਾ ਦੇ ਕਿ ਖੈਰ ਹਾਲੇ ਸੁਣਨ ਨੂੰ ਤਾਂ ਨਹੀਂ ਮਿਲਿਆ, ਕਿਉਂਕਿ ਜੇ ਜ਼ਿਆਦਾ ਉਹਨੂੰ ਡੋਮੀਨੇਟ ਕਰ ਦਾਂਗੇ ਤਾਂ ਹੋ ਸਕਦਾ ਬੰਦਾ ਸੁਸਾਈਡ ਵੀ ਕਰ ਲਵੇ।
ਤੁਸੀਂ ਮੇਰਾ ਮੂੰਹ ਦੀ ਗੱਲ ਹੀ
ਜੀ। ਤੇ ਕੀ ਸਾਨੂੰ ਹੁਣ ਸਪੋਰਟ ਕਰਨਾ ਚਾਹੀਦਾ ਹੈ ਜੋ ਕਿਹਾ ਜਾ ਰਿਹਾ ਕਿ ਹੁਣ ਜਿਹੜੇ ਆ ਗਏ ਸੋ ਉਹਨਾਂ ਨੂੰ ਸਪੋਰਟ ਕਰੋ, ਉਹਨਾਂ ਦੇ ਰੋਜ਼ਗਾਰ ਦੇ ਲਈ ਉਹਨਾਂ ਨੂੰ ਹਿੰਮਤ ਹੌਸਲਾ ਦੇਵੋ ਵੀ ਆਪਣੇ ਦੇਸ਼ ਦੇ ਵਿੱਚ ਹੀ ਰਹਿ ਕੇ ਕੁਝ ਵਧੀਆ ਕਰਨ?
ਬਿਲਕੁਲ, ਇਹ ਜਿਹੜਾ ਸਟੈਪ ਹੈਗਾ, ਚਾਹੇ ਆਪਣੇ ਮਿਨਿਸਟਰ ਹੈਗੇ ਆ ਜੈ ਸ਼੍ਰੀ ਸ਼ੰਕਰ ਸਾਹਿਬ, ਕੋਈ ਸਬਮਿਸਿਵ ਜਿਹਾ, ਦੱਬੂ ਜਿਹਾ ਸਟੈਪ ਹੈਗਾ। ਤੁਸੀਂ ਜੇ ਆਪਣੇ ਬੱਚੇ ਆ ਬਾਹਰ ਕਿਤੇ ਮਿਸਗਾਈਡ ਹੋਏ, ਉਹਨਾਂ ਨੇ ਕੋਈ ਅੱਤਵਾਦ ਵਾਲਾ ਕੰਮ ਤਾਂ ਕੀਤਾ ਹੀ ਨਹੀਂ, ਨਾ ਹੀ ਕੋਈ ਉਹਨਾਂ ਨੇ ਕੋਈ ਬੱਚਿਆਂ ਨਾਲ ਕੋਈ ਬਦਫੇਲੀ ਕੀਤੀ ਹੈ। ਜੇ ਉਹ EMPLOYMENT ਵਾਸਤੇ ਚਲੇ ਗਏ, ਭਟਕ ਗਏ, ਤੁਸੀਂ ਜਿਹੜਾ ਕੰਮ ਪਹਿਲਾਂ ਕੀਤਾ ਸੀ ਯੂਕਰੇਨ ਦੇ ਵਿੱਚ, ਆਪਣੇ ਬੱਚੇ ਇੱਥੋਂ ਤੁਸੀਂ ਸੀਜ਼ ਫਾਇਰ ਕਰਵਾਇਆ ਸੀਗਾ, ਰਸ਼ੀਆ ਨੂੰ ਕਿਹਾ ਕਿ ਆਪਣੇ ਝੰਡੇ ਬੱਚਿਆਂ ਦੇ ਹੱਥ ਫੜਾਏ ਸੀ ਤਾਂ ਕਿ ਉੱਥੋਂ ਬੱਚੇ ਕੱਢ ਲਏ, ਤੁਹਾਡੀ ਤਾਰੀਫ ਹੋਈ ਸੀ।
ਜੀ ਜੀ ਬਿਲਕੁਲ।
ਹੁਣ ਤੁਹਾਡੀ ਤਾਰੀਫ ਨਹੀਂ ਹੋ ਰਹੀ, ਲੋਕੀ ਤੁਹਾਨੂੰ ਕੰਡੈਮ ਕਰ ਰਹੇ, ਤੁਸੀਂ ਆਪਣੀ ਜਿਹੜੀ ਆਲੋਚਨਾ ਲਈ ਤਿਆਰ ਰਹੋ। ਔਰ ਆਉਣ ਵਾਲੇ 'ਚ ਇਹ ਠੀਕ ਨਹੀਂ ਹੈਗੀ ਗੱਲ। ਐਟਲੀਸਟ ਇਹਨਾਂ ਦਾ ਕੋਈ ਨਾ ਕੋਈ ਵਜ਼ੀਰ, ਚਾਹੇ ਸੂਬੇ ਦਾ ਜਾਂ ਕੇਂਦਰ ਦਾ, ਇਹਨਾਂ ਨੂੰ ਉੱਥੇ ਏਅਰਪੋਰਟ ਤੇ ਜਾਣਾ ਚਾਹੀਦਾ ਸੀਗਾ। ਇੰਟਰਨੈਸ਼ਨਲ ਜਿਹੜਾ ਫਰੰਟ ਹੈ, ਇੰਟਰਨੈਸ਼ਨਲ ਲੈਵਲ ਤੇ ਉੱਥੇ ਕੰਡੈਮ ਕਰਨਾ ਸੀ, ਜਿਸ ਤਰ੍ਹਾਂ ਬੇੜੀਆਂ ਪਾਈਆਂ ਸੀ, ਜਿੱਦਾਂ ਇਹਨਾਂ ਨੇ ਪਤਾ ਨਹੀਂ ਉੱਥੇ ਜਾ ਕੇ ਬੰਬ ਚਲਾਏ ਸੀਗੇ। ਸੋ ਇਹ ਮੈਂ ਇਸ ਚੀਜ਼ ਦੀ ਨਿਖੇਧੀ ਕਰਦਾ। ਮੇਰੇ ਹਿਸਾਬ ਨਾਲ this is something condemnable, highly condemnable attitude, ਚਾਹੇ ਐਕਸਟਰਨਲ ਅਫੇਅਰ ਮਿਨਿਸਟਰੀ ਦਾ ਹੋਵੇ, ਚਾਹੇ ਸਾਡੀ ਪੰਜਾਬ ਸਰਕਾਰ ਦਾ ਹੋਵੇ। ਇਹਨਾਂ ਨੂੰ ਏਅਰਪੋਰਟ ਤੇ ਰਿਸੀਵ ਕਰਨਾ ਚਾਹੀਦਾ ਸੀਗਾ। ਉਹ ਕੋਈ ਉਹਨਾਂ ਨੇ ਇਲੀਗਲ ਐਕਟੀਵਿਟੀ, ਚਲੋ ਠੀਕ ਹੈ, ਰੋਜ਼ਗਾਰ ਸਾਡੇ ਵੀ ਦੁਨੀਆ 'ਚ ਇੱਥੇ ਬੱਚੇ ਆ ਜਾਂਦੇ ਆ, ਸਾਡੇ ਵੀ ਘਰਾਂ 'ਚ ਕਈ ਵਾਰੀ ਬੱਚੇ ਆ ਜਾਂਦੇ ਆ। ਇਹਦਾ ਮਤਲਬ ਇਹ ਨਹੀਂ ਕਿ ਤੁਸੀਂ ਉਹਨਾਂ ਨੂੰ ਜਿਸ ਤਰੀਕੇ ਨਾਲ ਕੈਰੀ ਕੀਤੇ ਗਏ, ਉਹਨਾਂ ਨੂੰ ਉੱਥੋਂ ਕਿਵੇਂ ਕੈਰੀ ਕੀਤਾ ਗਿਆ, ਉਹ ਮੈਨੂੰ ਦੱਸਣ ਲੱਗਿਆ ਵੀ ਸ਼ਰਮ ਆਉਂਦੀ। ਜਿਹੜੀ ਤੁਸੀਂ ਇੱਕ ਗੱਲ ਕੀਤੀ ਸਾਈਕੋਲੋਜੀਕਲੀ ਕੀ ਇੰਪੈਕਟ ਪਏਗਾ, ਸਹੀ ਕਿਹਾ ਤੁਸੀਂ ਕਿ ਇੱਕ ਬੰਦਾ ਸੁਸਾਈਡ ਵੀ ਕਰ ਸਕਦਾ, ਕਈ ਬੰਦੇ ਭੱਜ ਗਏ।
ਜੀ ਬਿਲਕੁਲ।
ਅੱਧੇ ਲੋਕ ਤਾਂ ਟਿੱਚਰਾਂ ਨਾਲ ਮਾਰ ਦਿੰਦੇ ਆ, ਤੂੰ ਹਾ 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 ਹਾ, ਮਜ਼ਾਕ ਮਜ਼ਾਕ ਉਡਾਉਣਾ, ਕਿਸੇ ਦਾ ਤਿਰਸਕਾਰ ਕਰਨਾ।
ਕਿਉਂਕਿ ਕਈ ਤਾਂ ਅਜਿਹੇ ਸਟੂਡੈਂਟਸ ਨੇ ਜਿਹੜੇ ਗਏ ਸੀਗੇ, ਉਹ ਘਰ ਦੇ ਬਾਹਰ ਹੀ ਨਹੀਂ ਆਉਂਦੇ ਪਏ, ਸਾਹਮਣੇ ਹੀ ਨਹੀਂ ਆ ਰਹੇ, ਬੋਲਣ ਤੋਂ ਗੁਰੇਜ਼ ਕਰਦੇ ਪਏ ਨੇ।
ਭਾਰਤੀ ਜੀ, ਕਈਆਂ ਦੇ ਰਿਸ਼ਤੇ ਰਹਿ ਜਾਂਦੇ ਆ, ਟੈਗ ਲੱਗ ਜਾਂਦਾ।
ਜੀ ਬਿਲਕੁਲ।
ਕਈ ਬੰਦੇ ਹੁੰਦੇ ਬੜੇ ਸੈਂਸਿਟਿਵ ਆ, ਜਿਵੇਂ ਇੱਕ ਖੁਸ਼ਪ੍ਰੀਤ ਨਾਂ ਦਾ ਬੰਦਾ ਸੀਗਾ ਉੱਥੇ ਸ਼ੰਭੂ ਬਾਰਡਰ ਦੇ ਕੋਲ ਕਿਤੇ ਉਹਦਾ ਪਿੰਡ ਸੀਗਾ। ਉਹ ਕਹਿੰਦਾ ਸਾਡਾ ਅਸੀਂ ਇੰਨੇ ਨੇ ਪਾਣੀਆਂ ਤੱਕ ਜਾਂਦੇ ਰਹੇ, 18 18 ਸਾਲ ਦਾ ਵੀ ਪੂਰਾ ਹੋਇਆ ਨਹੀਂ ਸੀ ਉਹ, 40 45 ਲੱਖ ਰੁਪਏ ਲਾ ਕੇ ਚਲਾ ਗਿਆ। ਹੈ ਤਾਂ ਗਲਤੀ ਇਹਨਾਂ ਦੀ ਵੀ ਹੈ, ਪਤਾ ਨਹੀਂ ਕੀ ਕਰੀ ਜਾ। ਚਲੋ ਹੁਣ ਇੰਨਾ ਤਾਂ ਕਲੈਰਿਟੀ ਹੋ ਗਈ ਕਿ ਉਹ ਜਿਹੜਾ ਦੂਰ ਨਜ਼ਰ ਆ ਨਾ, ਮਿਰਗ ਤ੍ਰਿਸ਼ਨਾ ਜਿਹੜੀ ਆ, ਪਾਣੀ ਹੈ, ਪਾਣੀ ਹੈ, ਪਾਣੀ ਨਹੀਂ ਹੁੰਦਾ, ਉਹ ਧੁੱਪ ਹੀ ਹੁੰਦੀ ਹੈ। ਸੋ ਇਹ ਫਿਲਹਾਲ ਗਵਰਨਮੈਂਟ ਨੇ ਜੋ ਕੀਤਾ ਉਹ ਕੋਈ ਬਹੁਤ ਗ੍ਰੇਸਫੁਲ ਕੰਮ ਨਹੀਂ ਕੀਤਾ। ਇਹਨਾਂ ਦਾ ਹੌਸਲਾ ਅਫਜ਼ਾਈ ਕਰਨੀ ਚਾਹੀਦੀ ਸੀ ਇਹਨਾਂ ਨੂੰ, ਬੱਚਿਆਂ ਨੂੰ ਆਪਣਾ ਪੇਰੈਂਟ ਫਿਗਰ ਹੈਗੇ ਆ, ਚਾਹੇ ਪੰਜਾਬ ਦੇ ਮੁੱਖ ਮੰਤਰੀ, ਚਾਹੇ ਮੋਦੀ ਸਾਹਿਬ ਹੈ, ਉਹ ਇੱਕ ਤਰ੍ਹਾਂ ਦੇ ਪੇਰੈਂਟ ਫਿਗਰ, ਇਹਨਾਂ ਨੂੰ ਐਟੀਟਿਊਡ ਦਿਖਾਉਣਾ ਚਾਹੀਦਾ ਸੀ। ਜੇ ਬੱਚਿਆਂ ਨੇ ਮਾੜੀ ਮੋਟੀ ਇੱਧਰ ਉੱਧਰ ਛੋਟੀ ਮੋਟੀ ਗੱਲ ਹੋਈ ਆ, ਉਹਨਾਂ ਨੂੰ ਇੰਬਰੇਸ ਕਰਨਾ ਚਾਹੀਦਾ, ਗਲ ਨਾਲ ਲਾਉਣਾ ਚਾਹੀਦਾ।
ਬਿਲਕੁਲ, ਬਹੁਤ ਹੀ ਅੱਛਾ ਜਵਾਬ ਦਿੱਤਾ ਤੁਸੀਂ ਮੇਰੇ ਸਵਾਲ ਦਾ। ਤੇ ਮੈਂ ਹੁਣ ਇੱਕ ਹੋਰ ਅਹਿਮ ਖਬਰ ਤੇ ਗੱਲ ਕਰਨਾ ਚਾਹੂੰਗੀ ਕਿ ਇੱਕ ਨਾ ਉਹਨਾਂ ਬਾਰੇ, ਉਹ ਜਿਹੜੇ ਰੋਜ਼ਗਾਰ ਕਰਦੇ ਨੇ, ਜੋ ਖਾਸ ਕਰਕੇ ਹੋਮ ਡਿਲੀਵਰੀ, ਹੋਮ ਸਰਵਿਸਿਜ਼ ਦਿੰਦੇ ਨੇ ਘਰ ਘਰ ਜਾ ਕੇ, ਹੈ ਨਾ, ਉਹਨਾਂ ਨੂੰ ਠੀਕ ਹੈ ਕਿ ਪ੍ਰਾਈਵੇਟ ਕੰਪਨੀਆਂ ਤੋਂ ਇੱਕ ਤਨਖਾਹ ਮਿਲਦੀ ਹੈ ਜਿੰਨੀ ਕੁ ਉਹ ਆਪਣੇ ਘਰ ਦਾ ਗੁਜ਼ਾਰਾ ਕਰ ਸਕਣ, ਪਰ ਜਿਸ ਤਰੀਕੇ ਦੇ ਨਾਲ ਪ੍ਰਾਈਵੇਟ ਕੰਪਨੀਆਂ ਦੇ ਵਿੱਚ, ਜਿਹੜੀਆਂ ਅੱਛੀਆਂ ਕੰਪਨੀਆਂ ਹੁੰਦੀਆਂ ਨੇ ਜਾਂ ਆਪਾਂ ਕਹਿ ਲਈਏ ਕਿ ਇੱਕ ਸਰਕਾਰੀ ਜੌਬਾਂ ਹੁੰਦੀਆਂ, ਉਹਦੇ ਵਿੱਚ EPF, ESI fund ਵਗੈਰਾ ਸਭ ਕੁਝ ਹੁੰਦਾ ਹੈ ਨਾ, ਕਿ ਕਿਸੇ ਨੂੰ ਕੁਝ ਹੋ ਜਾਵੇ ਤਾਂ ਐਕਸਟਰਾ ਚਲੋ ਉਹਨਾਂ ਦਾ ਇਨਕਮ ਸੋਰਸ ਇੱਕ ਰੈਡੀ ਹੁੰਦਾ ਹੈ। ਲੇਕਿਨ ਜਿਹੜੇ ਹੋਮ ਸਰਵਿਸਿਜ਼, ਹੋਮ ਡਿਲੀਵਰੀ ਇਸ ਤਰ੍ਹਾਂ ਦਿੰਦੇ ਨੇ, ਤੇ ਇਹਨੂੰ ਲੈ ਕੇ ਅੱਜ ਇੱਕ ਵੱਡੀ ਜਿਹੜੀ ਖਬਰ ਆਈ ਹੈ ਕਿ ਹੁਣ ਇਹਨਾਂ ਨੂੰ ਵੀ ਜਿਹੜਾ ਹੈ ਕੁਝ ਇੰਸ਼ੋਰੈਂਸ ਵਰਗਾ ਜਿਹੜੀ ਹੈ ਉਹ ਫਾਈਨੈਂਸ਼ੀਅਲ ਹੈਲਪ ਦਿੱਤੀ ਜਾਊਗੀ।
ਹਾਂ, ਇਹ ਬੜੀ ਵਧੀਆ ਇਨਫੋਰਮੇਸ਼ਨ ਹੈ। ਇਹਨੂੰ ਗਿਗ ਵਰਕਰਸ ਕਹਿੰਦੇ ਇੰਟਰਨੈਸ਼ਨਲੀ, GIG। Gig workers ਦਾ ਮਤਲਬ ਇਹ ਕਿ ਇਹ ਆਨਲਾਈਨ ਸਰਵਿਸਿਜ਼ ਦਿੰਦੇ ਆ, ਜਿਨ੍ਹਾਂ ਚੋਂ ਸਵਿਗੀ, ਜ਼ੋਮੈਟੋ, ਓਲਾ, ਉਬਰ, ਇਹ ਜਾਂਦੇ ਫਟਾਫਟ ਕੰਪੀਟੀਸ਼ਨ ਦੇ ਵਿੱਚ ਕਿਸੇ 'ਚ ਫਟਾਫਟ ਪਹੁੰਚ ਜਾਈਏ। ਤੇ ਉਹ ਫਟਾਫਟ ਦੇ ਚੱਕਰ 'ਚ ਇਹਨਾਂ ਨੂੰ ਮਿਸ ਹੈਪਨਿੰਗਸ ਬਹੁਤ ਹੁੰਦੀਆਂ ਇਹਨਾਂ ਦੇ ਨਾਲ, ਚਾਹੇ ਲੁੱਟ ਖਸੁੱਟ ਲਾ ਲਓ, ਚਾਹੇ ਇਹਨਾਂ ਤੇ ਜਾਂ ਇਹ ਗੱਡੀਆਂ 'ਚ ਵੱਜ ਜਾਂਦੇ ਆ ਜਾਂ ਕੁਝ ਹੋਰ ਆ, ਕੋਈ ਟੂ ਵੀਲਰ ਤੇ ਜਾ ਰਿਹਾ, ਕੋਈ ਕਾਰ ਤੇ ਜਾ ਰਿਹਾ, ਕੋਈ ਥ੍ਰੀ ਵੀਲਰ ਤੇ ਜਾ ਰਿਹਾ। ਸੋ ਗਵਰਨਮੈਂਟ ਨੇ ਇੱਕ ਚੰਗਾ ਸਟੈਪ ਸ਼ੁਰੂ ਕੀਤਾ ਕਿ ਇਹਨਾਂ ਦੀ ਸਿਕਿਉਰਿਟੀ ਵਾਸਤੇ EMPLOYEES ਜਿਹੜੀ ਇਹਨਾਂ ਦਾ ਫੰਡ ਹੈਗਾ, ਉਹ ਇਹਨਾਂ ਨੂੰ ਉੱਥੇ ਪੈਨਸ਼ਨ ਦੀ ਪ੍ਰੋਵੀਜ਼ਨ ਕੀਤੀ। ਜਿੱਦਾਂ ਕਿ ਪ੍ਰਾਈਵੇਟ ਸਕੂਲ ਹੁੰਦੇ ਗਵਰਨਮੈਂਟ ਏਡਡ, ਉਹਨਾਂ ਦੇ ਟੀਚਰਾਂ ਨੂੰ ਪੈਨਸ਼ਨ ਮਿਲੇਗੀ, ਉਹਨਾਂ ਨੂੰ ਪੈਨਸ਼ਨ ਦੀ ਪ੍ਰੋਵੀਜ਼ਨ ਨਾਲ ਨਾਲ ਇਹਨਾਂ ਨੂੰ 5 ਲੱਖ ਰੁਪਏ ਦੀ ਆਯੁਸ਼ਮਾਨ ਭਾਰਤ ਦੇ ਤਹਿਤ ਉਹ ਬੀਮੇ ਦੀ, ਹੈਲਥ ਇੰਸ਼ੋਰੈਂਸ, ਐਕਸੀਡੈਂਟ ਇੰਸ਼ੋਰੈਂਸ, ਉਹ ਵੀ ਪ੍ਰੋਵੀਜ਼ਨ ਕਰਤੀ ਗਈ ਹੈ। ਔਰ ਉਹਨਾਂ ਨਾਲ ਇਹਨਾਂ ਦੀ ਡਿਸਕਸ਼ਨ ਹੋ ਗਈਆਂ, ਜਿਹੜਾ ਓਲਾ ਦੇ ਸਰਬਰਾਹ ਹੈਗੇ ਜਾਂ ਜੋਮੈਟੋ, ਸਵਿਗੀ, ਜਿੰਨੇ ਵੀ ਆਨਲਾਈਨ ਐਗਰੀਗੇਟਰਸ ਇਹਨੂੰ ਕਹਿੰਦੇ ਆ, ਇਹਨਾਂ ਦੇ ਸੀਈਓਜ਼ ਨਾਲ ਮੁਲਾਕਾਤ ਇੰਡੀਅਨ ਗਵਰਨਮੈਂਟ ਦੀ ਹੋ ਗਈ ਹੈ। ਉਹਨਾਂ ਨੇ ਇਹਨਾਂ ਨੂੰ ਮੈਂਟਲੀ ਪ੍ਰਪੇਅਰ ਕਰਤਾ ਕਿ ਪਰ ਟ੍ਰਾਂਜੈਕਸ਼ਨ ਕੋਈ ਵੀ ਇਹ ਡਿਲੀਵਰੀ ਕਰਨਗੇ, ਨਾਲ ਨਾਲ ਇਹਨਾਂ ਦੀ ਸਿਕਿਉਰਿਟੀ ਦੀ ਕੁਝ ਅਮਾਉਂਟ ਇਹਨਾਂ ਦੀ ਅਕਾਊਂਟ 'ਚ ਜਾਏਗੀ ਔਰ ਇਹ ਮਹੀਨਾ ਕੰਮ ਕਰਕੇ ਛੱਡ ਵੀ ਦੇਣਗੇ, ਇਹਨਾਂ ਦਾ ਰਿਕਾਰਡ ਡਿਲੀਟ ਨਹੀਂ ਹੋਏਗਾ। ਅੱਗੇ ਇਹਨਾਂ ਦੇ ਜਿਹੜੇ ਸਰਵਿਸ ਪ੍ਰੋਵਾਈਡਰ ਤਾਂ ਅਲੱਗ ਚੀਜ਼ ਹੋ ਗਈ, ਜਿਹੜੇ ਡਿਲੀਵਰੀ ਬॉय ਸੀਗੀ ਜਾਂ ਡਿਲੀਵਰੀ ਗਰਲ ਸੀਗੀ ਜਾਂ ਡਰਾਈਵਰ ਸੀਗੇ, ਇਹਨਾਂ ਦਾ ਕੋਈ ਰਿਕਾਰਡ ਮੇਨਟੇਨ ਨਹੀਂ ਹੁੰਦਾ ਸੀ।
ਨਹੀਂ ਮੇਨਟੇਨ ਹੁੰਦਾ।
ਯੂਜ਼ ਐਂਡ ਜਾਣਾ ਜਾਓ, ਜਦੋਂ ਤੁਸੀਂ ਆਪਣਾ ਮੋਬਾਈਲ ਔਨ ਕੀਤਾ, ਕੰਮ ਕਰ ਲਿਆ। ਹੁਣ ਸੈਂਸ ਆਫ ਸਿਕਿਉਰਿਟੀ ਦਾ ਵੱਲ ਸ਼ੁਰੂਆਤ ਹੋ ਗਈ ਹੈ। ਇਹਦਾ ਮੈਸੇਜ ਜਿਹੜਾ ਇੰਟਰਨੈਸ਼ਨਲ ਠੀਕ ਜਾਏਗਾ।
ਬਿਲਕੁਲ ਸਹੀ। ਇੱਕ ਹੋਰ ਅਹਿਮ ਮੁੱਦਾ ਹੈ ਜੋ ਇਸ ਟਾਈਮ ਸਭ ਤੋਂ ਜ਼ਿਆਦਾ ਹਾਈਲਾਈਟ ਹੈ, ਵਿਧਾਨ ਸਭਾ ਚੋਣਾਂ। ਉਹਦੀ ਗੱਲ ਕਰਦੇ ਹਾਂ। ਕੱਲ 8 ਤਰੀਕ ਹੀ ਕੱਲ ਰਿਜ਼ਲਟ ਆਣੇ ਆ ਦਿੱਲੀ ਵਿਧਾਨ ਸਭਾ ਚੋਣਾਂ ਦੇ, ਬਿਲਕੁਲ। ਤੇ ਉਸ ਤੋਂ ਪਹਿਲਾਂ ਹੀ ਇੱਕ ਸਿਆਸੀ ਡਰਾਮਾ ਦੇਖਣ ਨੂੰ ਮਿਲਿਆ ਕਿ ਅਰਵਿੰਦ ਕੇਜਰੀਵਾਲ ਤੇ ਸੰਜੇ ਸਿੰਘ ਦੇ ਘਰ ABC team ਪਹੁੰਚੀ।
ਹਾਂਜੀ ਹਾਂਜੀ
ਕਿਉਂਕਿ ਖਰੀਦ ਫਰੋਖਤ ਦੇ ਇਲਜ਼ਾਮ ਲਾਏ ਆਮ ਆਦਮੀ ਪਾਰਟੀ ਨੇ ਬੀਜੇਪੀ ਦੇ ਉੱਪਰ ਤੇ ਬੀਜੇਪੀ ਨੇ ਐਲਜੀ ਨੂੰ ਸ਼ਿਕਾਇਤ ਕੀਤੀ ਤੇ ਉਹ ਘਰੇ ਪਹੁੰਚ ਗਏ। ਤੇ ਹੁਣ ਜਿਹੜੀ ਲਾਸਟ ਤੱਕ ਦੀ ਅਪਡੇਟ ਸੀ ਕਿ ABC team ਹੁਣ ਖਾਲੀ ਹੱਥੀਂ ਵਾਪਸ ਪਹੁੰਚੀ ਹੈ। ਤੇ ਤੁਹਾਨੂੰ ਕੀ ਲੱਗਦਾ ਕਿ ਸਾਰਾ ਜਿਹੜਾ ਸਿਆਸੀ ਖੇਡ ਕੀਤਾ ਗਿਆ ਹੈ ਵੀ ਕੀ ਹੋ ਸਕਦਾ ਹੈ, ਕੱਲ ਦੇ ਰਿਜ਼ਲਟ ਜਿਹੜੇ ਆਉਣੇ ਆ ਉਹਦੇ ਵਿੱਚ ਕੁਝ ਵੱਖਰਾ ਦੇਖਣ ਨੂੰ ਮਿਲੇਗਾ?
ਨਹੀਂ, ਦੇਖੋ ਜੀ, ਇਹ ਚੁਣਾਵਾਂ ਦੀ ਇੱਕ ਨਾ ਇਹਨੂੰ ਕਲਰ ਵੀ ਕਹਿ ਦਿੰਦੇ, ਇਲੈਕਸ਼ਨ ਕਲਰਸ ਵੀ ਕਹਿ ਦਿੰਦੇ, ਗਿਮਿਕ ਵੀ ਕਹਿ ਲੈਂਦੇ ਆ। ਕੋਈ ਬਹੁਤਾ ਪਹਿਲੀ ਗੱਲ ਤਾਂ ਇਹ ਕੋਈ ਘਰ ਪੈਸੇ ਰੱਖ ਕੇ ਤਾਂ ਬਣਦਾ ਨਹੀਂ, ਨਾ ਘਰ ਰੱਖ ਕੇ ਪੈਸੇ ਰੱਖੇ ਹੁੰਦੇ। ਤੁਸੀਂ ਆਪ ਇੰਨੇ ਸਾਲ ਦਾ ਤੁਹਾਨੂੰ ਐਕਸਪੀਰੀਅੰਸ ਹੈਗਾ। ਇਹ ਇੱਕ ਤਰ੍ਹਾਂ ਦਾ ਨਾ ਜਿਹੜੇ ਵਰਕਰਸ ਹੁੰਦੇ ਆ ਪਾਰਟੀਆਂ ਦੇ, ਉਹ ਕਰਦੇ ਜੀ ਸਾਡੀ ਚੱਲਦੀ, ਸਾਡੀ ਚੱਲਦੀ, ਦੇਖੋ ਤੇ ਰੇਡ ਪਵਾਤੀ। ਉਹ ਲੋਕਾਂ ਨੂੰ ਕਹਿੰਦੇ ਪਤਾ ਰੇਡ ਪੈ ਗਿਆ, ਆਮ ਬੰਦਾ ਕਹਿੰਦਾ ਜੀ ਇਹਨਾਂ ਦੀ ਚੱਲਦੀ ਬਹੁਤ ਆ। ਇਹ ਚ ਕੱਢਣ ਪਾਉਣ ਨੂੰ ਬਹੁਤਾ ਕੁਝ ਹੁੰਦਾ ਨਹੀਂ, ਕਿਉਂਕਿ ਕੇਜਰੀਵਾਲ ਸਾਹਿਬ ਕਹਿੰਦੇ ਆ ਰਹੇ ਸ਼ੁਰੂ ਤੋਂ ACB ਜਿਹੜੀ ਐਂਟੀ ਕਰਪਸ਼ਨ ਬਿਊਰੋ ਮੈਨੂੰ ਦੇ ਦਿਓ। ਜਦ ਕਿ ਐਂਟੀ ਕਰਪਸ਼ਨ ਬਿਊਰੋ ਇਹ ਯੂਨਾਈਟਿਡ ਯੂਨੀਅਨ ਟੈਰੀਟਰੀ ਹੈਗੀ ਆ ਜਿਹੜੀ ਦਿੱਲੀ ਹੈਗੀ, ਇੱਥੇ ਸਾਰੇ ਸੰਸਾਰ ਦੀਆਂ ਐਮਬੈਸੀਆਂ ਹੈਗੀਆਂ। ਕਿਸੇ ਕਾਰਨ ਕਰਕੇ ਜੋ ਵੀ ਇੱਥੇ ਕਨਸਟੀਟਿਊਸ਼ਨ 'ਚ ਪ੍ਰੋਵੀਜ਼ਨ ਨਹੀਂ ਸੀ, ਕਾਫੀ ਸਾਲਾਂ ਤੋਂ ਕਹਿ ਰਹੇ ਸੀ ਦਿੱਲੀ ਇੱਕ ਵਾਰੀ ਮੇਰੇ ਕੋਲ ਦੇ ਦਿਓ, ਜਿੱਦਾਂ ਕੋਈ ਬੱਚੇ ਦਾ ਬਿਸਕੁਟ ਹੁੰਦਾ। ਲੇਕਿਨ ਉਹ ਜਿਹੜੀ ਹੈ ਇਹਦੇ ਨਾਲ ਕੋਈ ਫਰਕ ਫੁਰਕ ਪੈਣ ਵਾਲਾ ਨਹੀਂ ਹੈ। ਵੈਸੇ ਵੀ ਜਿਹੜੀ ਗੱਲ ਹੈਗੀ ਆ, ਐਂਟੀ ਇਨਕੰਬੈਂਸੀ ਫੈਕਟਰ ਆ, 10-12 ਜਿਹੜੇ ਐਗਜ਼ਿਟ ਪੋਲਸ ਹੈਗੇ ਉਹਨਾਂ ਨੇ ਸਰਵੇਜ਼ ਵੀ ਕੀਤੇ ਹੈਗੇ ਆ। ਹੁਣ ਇਹਨਾਂ ਦੇ ਜਿਹੜੇ ਸਰਵੇ ਕਰਨ ਵਾਲੀ ਵੀ ਏਜੰਸੀਜ਼ ਨੇ, ਉਹ ਜਿਹਨੂੰ ਸੈਫੋਲੋਜੀ ਕਹਿੰਦੇ ਆਪਾਂ, ਰਿਸਰਚ ਕਰਦੇ, ਉਹ ਇਹ ਵੀ ਕੋਈ ਬਹੁਤਾ ਇਹਨਾਂ ਦਾ ਮੈਂ ਭਰੋਸਾ ਨਹੀਂ ਕਰਦਾ। ਕਾਫੀ ਜ਼ਿਆਦਾ ਇਹਨਾਂ ਦੇ 60%, 60 ਤੋਂ ਵੱਧ ਪਰਸੈਂਟ ਜਿਹੜੇ ਇਹਨਾਂ ਦੇ ਸਰਵੇਜ਼ ਹੈ ਇਲੈਕਸ਼ਨਾਂ ਤੋਂ ਬਾਅਦ ਜਿਹੜੇ ਆਉਂਦੇ, ਪਹਿਲਾਂ ਤਾਂ ਇਲੈਕਸ਼ਨ ਤੋਂ ਪਹਿਲਾਂ ਹੀ ਕਰਦੇ ਹੁੰਦੇ ਸੀ ਮੈਨੀਪੂਲੇਸ਼ਨ, ਉਹ ਬੈਨ ਹੋ ਗਏ ਸੀ ਕੋਰਟ ਵੱਲੋਂ। ਹੁਣ ਜਿਹੜੇ ਆਏ ਵੀ ਹੈ, ਇੱਕ ਭਰੋਸਾ, ਲੋਕੀ ਵੀ ਭਰੋਸਾ ਨਹੀਂ ਕਰ ਰਹੇ। ਔਰ ਗਈ ਗੱਲ, ਪਹਿਲਾਂ ਕਹਿੰਦੇ ਸੀ ਮੋਦੀ ਸਾਹਿਬ ਕਿ ਰਿਉੜੀਆਂ ਵੰਡਦੀ ਆਮ ਆਦਮੀ ਪਾਰਟੀ, ਮੁੜ ਕੇ ਮੋਦੀ ਸਾਹਿਬ ਨੇ ਵੀ ਸ਼ੁਰੂ ਕਰਤਾ। ਸੋ ਇਸ ਕਰਕੇ ਜੋ ਹੋਣਾ ਸੀ ਹੋ ਚੁੱਕਾ, ਇਲੈਕਸ਼ਨ ਦਾ ਰਿਜ਼ਲਟ ਆਉਣ ਵਾਲਾ ਹੀ ਹੈ ਔਰ ਇਹ ਛੋਟੀਆਂ-ਮੋਟੀਆਂ ਇਲੈਕਸ਼ਨ ਕਲਰਸ ਦੀ ਮੰਨ ਕੇ ਚੱਲੋ। ਬਾਕੀ fight is between two, Aam Aadmi Party and BJP. Congress ਆਪਣੀ ਸਰਵਾਈਵਲ ਦੀ ਲੜਾਈ ਲੜ ਰਹੀ ਹੈ ਔਰ ਕੋਈ ਬਹੁਤਾ ਜ਼ਿਆਦਾ ਕਰਿਸ਼ਮੇ ਦੀ ਉਮੀਦ ਨਹੀਂ ਹੈ, ਲੇਕਿਨ ਫਾਈਟ ਜਿਹੜੀ ਦੋਨਾਂ ਵਿੱਚ ਹੈ, ਕੁਝ ਵੀ ਹੋ ਸਕਦਾ। 100% ਸਾਡੇ ਵਾਸਤੇ ਵੀ ਸਹੀ ਨਹੀਂ ਹੋਏਗਾ ਕਿਸੇ ਵੀ ਇੱਕ ਪਾਰਟੀ ਦੇ ਹੱਕ 'ਚ ਮੋਹਰ ਲਾਉਣਾ।
ਬਿਲਕੁਲ, ਦੇਖਣਾ ਕੱਲ ਹੋਵੇਗਾ ਕਿ ਕੱਲ ਦਿੱਲੀ ਦੇ ਵਿੱਚ ਕਿਸ ਦੀ ਜਿੱਤ ਹੁੰਦੀ ਹੈ, ਕੌਣ ਬਾਜੀ ਮਾਰਦਾ ਹੈ। ਤੇ ਤੁਸੀਂ ਵਿੱਚ ਕੱਲ ਇੱਕ ਰੇਡ ਦੀ ਗੱਲ ਕੀਤੀ ਸੀਗੀ, ਤਾਂ ਇੱਕ ਰੇਡ ਦੇ ਨਾਲ ਜਿਹੜੀ ਅਹਿਮ ਖਬਰ ਹੈ ਕਿ ਰਾਣਾ ਗੁਰਜੀਤ ਨੇ ਉਹਨਾਂ ਦੇ 35 ਪਲੇਸਾਂ ਤੇ ਰੇਡ ਪਈ ਹੈ।
ਹਾਂਜੀ, ਰਾਣਾ ਗੁਰਜੀਤ ਇੱਕ ਬਹੁਤ ਪੁਰਾਣੇ ਔਰ ਇੱਕ ਬੜੇ ਹੀ ਪ੍ਰੋਸਪਰਸ, ਖੁਸ਼ਹਾਲ ਤੇ ਨਾਮੀ ਬਿਜ਼ਨਸਮੈਨ ਦੇ ਹੋਣ ਦੇ ਨਾਲ ਨਾਲ ਇੱਕ ਪੁਰਾਣੇ ਕਾਂਗਰਸ ਦੇ ਉੱਘੇ ਲੀਡਰ ਵੀ ਹੈਗੇ ਆ। ਇਹ ਇਹਨਾਂ ਦਾ ਬੇਟਾ ਵੀ ਕਪੂਰਥਲੇ ਤੋਂ ਕਿਤੇ ਇੰਡੀਪੈਂਡੈਂਟ ਐਮਐਲਏ ਜਿੱਤ ਗਏ ਔਰ ਕਾਫੀ ਜ਼ਿਆਦਾ ਦਬੰਗ, ਜਿਹਨੂੰ ਕਹਿ ਸਕਦੇ ਥੋੜਾ ਜਿਹਾ ਵੋਕਲ ਲੀਡਰ ਪੰਜਾਬ ਦੇ ਹੈਗੇ ਆ, ਕਾਫੀ ਪੁਰਾਣੇ ਆ। ਬੇਅੰਤ ਸਿੰਘ ਸਾਹਿਬ ਦੇ ਨਾਲ ਵੀ ਇਹਨਾਂ ਦੀ ਐਫੀਲੀਏਸ਼ਨ ਸੀਗੀ ਔਰ ਕਾਫੀ ਜ਼ਿਆਦਾ ਇਹਨਾਂ ਦੀਆਂ ਰੂਟਸ ਬੜੀਆਂ ਡੀਪ ਹੈਗੀਆਂ, ਡੂੰਘੀਆਂ ਹੈਗੀਆਂ। ਔਰ ਇੱਕ ਚੀਜ਼ ਥੋੜੀ ਜਿਹੀ ਆਈਬ੍ਰੋਜ਼ ਰੇਜ਼ ਕਰਦੀ ਹੈ ਕਿ 35 ਜਗ੍ਹਾ ਤੇ ਇਹਨਾਂ ਦੇ ਰੇਡਸ ਹੋਣੀ, ਕੋਈ ਉਮੀਦ ਤਾਂ ਘੱਟ, ਕਿਉਂਕਿ ਇਹ ਜਿਹੜੇ ਰਾਣਾ ਸਾਹਿਬ ਹੈ ਬੜੇ ਵੈਲ ਕਨੈਕਟਡ ਬੰਦੇ ਆ। ਕੋਈ ਇਹਨਾਂ ਦੀ ਦਿੱਲੀ 'ਚ ਵੀ ਕਾਫੀ ਪਿਆਰ ਇਹਨਾਂ ਦਾ, ਅੱਜ ਦੀ ਜਿਹੜੀ ਰੂਲਿੰਗ ਗਵਰਨਮੈਂਟ ਹੈ ਆਪਣਾ ਮਾਨ ਸਾਹਿਬ ਦੀ,
ਇਸੇ ਕਰਕੇ ਤਾਂ ਵੱਡਾ ਸਵਾਲ ਹੈ ਨਾ ਕਿ ਇੰਨਾ ਡੂੰਘੀਆਂ ਜੜ੍ਹਾਂ ਹੋਣ ਦੇ ਬਾਵਜੂਦ 35 ਥਾਵਾਂ ਤੇ ਰੇਡ ਪੈ ਗਈ ਇਹਨਾਂ ਦੇ।
ਤਾਈਓ ਤਾਂ ਇਹ ਸਰਪ੍ਰਾਈਜ਼ ਹੋ ਗਿਆ ਨਾ ਕਿ ਰਾਣਾ ਸਾਹਿਬ ਤਾਂ ਬੜੇ ਮਤਲਬ
ਵੀ ਸਰਕਾਰ ਹੋਵੇ ਨਾ ਹੋਵੇ, ਉਹਨਾਂ ਦਾ
ਪਿਆਰ ਇਹਨਾਂ ਦਾ ਕਾਫੀ ਰਹਿੰਦਾ, ਮਤਲਬ ਪਿਆਰ ਕਾਫੀ ਰਹਿੰਦਾ। ਔਰ ਇਹਨਾਂ ਦੇ ਬਾਜਪੁਰ ਚ ਫਾਰਮ ਹਾਊਸਿਸ ਹੈਗੇ ਆ, ਦਿੱਲੀ ਚ, ਇੱਥੇ ਦਿੱਲੀ ਦੇ ਇਲਾਵਾ ਇੱਥੇ ਪੰਜਾਬ ਦੇ ਵਿੱਚ ਵੀ ਸ਼ੂਗਰ ਮਿਲਸ ਹੈ, ਫਗਵਾੜਾ ਦੇ ਵਿੱਚ ਵੀ ਜਿਹੜੀ ਸ਼ੂਗਰ ਮਿਲਸ ਇਹਨਾਂ ਦਾ ਸਟੇਕ ਹੈਗਾ ਔਰ ਲਿਕਰ ਕੰਪਨੀਆਂ ਵੀ ਹੈਗੀਆਂ। ਸੋ ਇਸ ਕਰਕੇ ਇਹ ਕੁਐਸਚਨ ਤਾਂ ਰੇਜ਼ ਕਰਦੇ। ਬਾਕੀ ਇਹਨਾਂ ਨੇ ਇੱਕ ਸਰੈਂਡਰ ਕੀ ਕੀਤਾ ਇਹਦੀ ਹਲੇ, ਕਿਉਂਕਿ ਇਨਕਮ ਟੈਕਸ ਦੀ ਜਿਹੜੀ ਲੁਧਿਆਣਾ ਦੀ ਜਿਹੜੀ ਇੱਥੋਂ ਦੀ ਰੇਂਜ ਨੇ, ਇਹਨਾਂ ਦਾ ਇੱਕ ਸਿਸਟਮੈਟਿਕਲੀ ਇਕੱਠਾ ਹੀ ਰੇਡ ਕੀਤੀ ਹੈ 35 ਪ੍ਰੈਮਿਸਿਸ, ਜਿਨ੍ਹਾਂ ਚੋਂ ਬਾਜਪੁਰ ਵੀ ਆ, ਚੰਡੀਗੜ੍ਹ ਵੀ ਆ, ਚੰਡੀਗੜ੍ਹ ਇਹਨਾਂ ਦੇ ਘਰ ਵੀ ਹੈਗੇ ਆ, ਹੋਰ ਵੀ ਜਿੱਥੇ ਜਿੱਥੇ ਇਹਨਾਂ ਦਾ ਪ੍ਰੈਮਿਸਿਸ ਰਿਕਾਰਡਡ ਸੀਗੇ, ਸਾਰਿਆਂ ਤੇ ਰੇਡ ਕਰਕੇ ਲੈਪਟਾਪ, ਜੋ ਇਹਨਾਂ ਦੇ ਕਾਗਜ਼ ਪੱਤਰ ਸਾਰੇ ਹੀ ਉਹ ਸਕਰੂਟਨਾਈਜ਼ ਸ਼ੁਰੂ ਕਰਤੀ ਆ। ਇਹਦਾ ਰਿਜ਼ਲਟ ਕੀ ਆਂਦਾ ਹਲੇ ਉਹਦੀ ਕੋਈ ਕਨਫਰਮੇਸ਼ਨ ਨਹੀਂ, ਕਿਉਂਕਿ ਇੱਕ ਟਾਈਮ 'ਚ ਰਿਜ਼ਲਟ ਨਹੀਂ ਮਿਲ ਸਕਦਾ, ਕਿਉਂਕਿ ਲੰਬਾ ਚੌੜਾ ਟੈਕਨੀਕਲ ਸਰਵੇ ਹੁੰਦਾ ਹੈ, ਸਰਵੇ ਤੇ ਰੇਡ ਇਹ ਕੀ ਆਂਦਾ ਇਹਦਾ ਹਲੇ ਟਾਈਮ 'ਚ ਹੈਗਾ। ਲੇਕਿਨ ਸਰਪ੍ਰਾਈਜ਼ਿੰਗ ਹੈ, ਹੈਰਾਨੀ ਤਾਂ ਹੁੰਦੀ ਹੈ ਕਿ ਐਡੇ ਵੱਡੇ ਲੀਡਰ ਔਰ ਬਿਜ਼ਨਸਮੈਨ, ਇੰਡਸਟਰੀਲਿਸਟ ਦੇ ਘਰ ਇਦਾਂ ਦੀ ਰੇਡ ਪੈਣੀ, ਇੱਕ ਵਾਰੀ ਲੋਕਾਂ ਨੂੰ ਆਈਬ੍ਰੋ ਰੇਜ਼ ਹੁੰਦੀ ਹੈ ਕਿ ਇਹਦੇ ਪਿੱਛੇ ਕੋਈ ਇਹ ਵੀ ਹੋ ਸਕਦਾ, ਕੋਈ ਪੋਲੀਟੀਕਲ ਤਾਂ ਨਹੀਂ ਕੁਝ?
ਬਿਲਕੁਲ, ਕਿਉਂਕਿ ਕੱਲ ਰਿਜ਼ਲਟ ਨੇ ਤਾਂ ਉਸ ਤੋਂ ਪਹਿਲਾਂ ਪਹਿਲਾਂ ਜਿਹੜੇ ਦੋ ਇਹ ਚੀਜ਼ਾਂ ਦੇਖਣ ਨੂੰ ਮਿਲੀਆਂ, ਇੱਕ ਰੇਡ ਪੈ ਗਈ ਤੇ ਦੂਜਾ ਉਧਰੋਂ ABC team ਵੀ ਪਹੁੰਚ ਗਈ।
ACB, ਹਾਂਜੀ।
ਜੀ, ਸੋ ਇਸਨੇ ਸਵਾਲ ਖੜੇ ਕਰਤੇ ਅਜਿਹੇ ਕਿ ਇੱਕ ਸਿਆਸੀ ਡਰਾਮਾ ਫਿਰ ਦੇਖਣ ਨੂੰ ਮਿਲਿਆ। ਫਿਲਹਾਲ ਤੁਸੀਂ ਮੇਰੇ ਸਵਾਲਾਂ ਦਾ ਬਹੁਤ ਅੱਛੇ ਤਰੀਕੇ ਨਾਲ ਜਵਾਬ ਦਿੱਤਾ ਹੈ, ਦਰਸ਼ਕਾਂ ਨੂੰ ਵੀ ਪਸੰਦ ਆਈ ਹੋਏਗੀ ਸਾਡੀ ਜਾਣਕਾਰੀ। ਉਮੀਦ ਕਰਦੀ ਹਾਂ ਕਿ ਪ੍ਰੋਗਰਾਮ ਤੁਹਾਨੂੰ ਅੱਛਾ ਲੱਗਿਆ ਹੋਵੇਗਾ। ਜੇਕਰ ਤੁਹਾਡੇ ਮਨ ਦੇ ਵਿੱਚ ਵੀ ਕੋਈ ਸਵਾਲ ਨੇ ਅਜਿਹੇ ਸਿਆਸੀ ਮੁੱਦਿਆਂ ਤੋਂ ਰਿਲੇਟਡ ਜਾਂ ਫਿਰ ਕੋਈ ਵੀ ਇਨਫੋਰਮੇਟਿਵ ਸਵਾਲ ਹੈ ਜੋ ਤੁਸੀਂ ਜਾਣਨਾ ਚਾਹੁੰਦੇ ਹੋ, ਤਾਂ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਸਾਂਝੇ ਕਰੋ। ਅਸੀਂ ਤੁਹਾਡੇ ਵਿਚਾਰਾਂ ਨੂੰ ਇਸ ਪ੍ਰੋਗਰਾਮ ਦੇ ਲਈ ਜਨਤਕ ਕਰਾਂਗੇ। ਸਾਨੂੰ ਦਿਓ ਇਜਾਜ਼ਤ, ਧੰਨਵਾਦ।